ਨਹੀਂ ਲਾਇਆ। ਮੈਂ ਫੋਕੀ ਚਾਹ ਪੀਣਾ, ਹਾਂ ਬਿਸਕੁਟ ਲੈ ਲਓ ਨਾਲ, ਜੋ ਕੋਈ ਹੋਰ ਚੀਜ਼ ਆ। ਮਠਿਆਈਆਂ, ਚਿੱਟੀ ਖੰਡ ਅੱਜ ਸੁੱਟ ਦਿਓ। ਚਿੱਟੀ ਖੰਡ ਬਾਹਰ ਸੁੱਟਣ ਨਾਲ ਘਰ ਚੋਂ ਤੁਸੀਂ ਮਰਦੇ ਨਹੀਂ ਤੇ ਖੰਡ ਨਾਲ ਮਰੋਗੇ।
ਹੂੰ
ਨੋਟ ਕਰ ਲਓ, ਮੈਂ ਮਰੋਗੇ ਕਹਿਤਾ, ਨਾ ਛੱਡਣ ਨਾਲ ਮਰਦੇ ਨਹੀਂ।
ਹੂੰ
ਠੀਕ ਹੈ। ਆ ਇੱਕ ਤਾਂ ਇਹ ਅੱਜ ਤੋਂ ਕਿਚਨ 'ਚ ਲਾਗੂ ਕਰ ਲਓ ਮੇਰੇ ਭੈਣ ਭਰਾਵੋ। ਅਸੀਂ ਇਹ ਗੱਲਾਂ ਤੁਹਾਨੂੰ ਚੁਭੋ ਕੇ ਨਹੀਂ ਕਹਿੰਦੇ, ਤੁਹਾਡੀ ਸਿਹਤ ਲਈ, ਤੁਹਾਡੇ ਪਰਿਵਾਰ ਲਈ ਕਹਿ ਰਹੇ ਹਾਂ। ਉਮੀਦ ਹੈ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰੋਗੇ।
ਬਿਲਕੁਲ ਠੀਕ,
ਜੀ।
ਟਹਿਣਾ ਸਾਹਿਬ, ਮੈਂ ਇੱਕ ਪੜ੍ਹ ਰਿਹਾ ਸੀ ਵੀ ਇੱਕ ਪਿੰਡ 'ਚ ਉੱਨੀ ਗੁਰੂ ਘਰ ਹੈ, ਸਾਡੇ ਧਰਮ ਦਾ ਪਸਾਰ ਹੋਣਾ ਚਾਹੀਦਾ, ਤੇ ਸੱਤ ਸਿਵੇ ਵੀ ਹੈ।
ਬਿਲਕੁਲ ਸਹੀ।
ਉਹ ਆਪਣੇ ਮਾਲਵੇ 'ਚ ਤਾਂ ਨਹੀਂ, ਤੁਹਾਡੇ ਫਰੀਦਕੋਟ ਜ਼ਿਲ੍ਹੇ 'ਚ ਤਾਂ ਨਹੀਂ ਕਿਤੇ? ਆਪਾਂ ਨੂੰ ਪਾਗਲ ਜਿਹੇ ਕਹਿ ਦਿੰਦੇ ਲੋਕ, ਮਾਲਵੇ ਦੇ ਵਿੱਚ ਹੀ ਆ।
ਨਹੀਂ ਹੈਗੇ ਮਾਲਵੇ ਦੇ ਵਿੱਚ ਹੀ ਉਦਾਂ ਜੀ।
ਜੀ।
ਮਾਲਵੇ ਦੇ ਇੱਕ ਪਿੰਡ ਦੀ ਖਬਰ ਮੈਂ ਵੀ ਪੜ੍ਹੀ ਆ, ਉੱਨੀ ਗੁਰੂ ਘਰ ਆ ਉਸ ਪਿੰਡ ਦੇ ਵਿੱਚ ਤੇ ਸੱਤ ਸਿਵੇ ਆ।
ਹਾਂ ਹੂੰ
ਤੇ ਫਿਰ ਇਹ ਦੱਸੋ ਜੀ ਕਿ ਗੱਲ ਕਿਵੇਂ ਲਾਗੂ ਹੋਊਗੀ ਵੀ ਪੰਜਾਬ ਦੇ ਵਿੱਚੋਂ, ਪੰਜਾਬੀਆਂ ਦੇ ਵਿੱਚੋਂ, ਇਸ ਧਰਤੀ ਤੋਂ, ਗੁਰੂਆਂ ਪੀਰਾਂ ਦੀ ਧਰਤੀ ਤੋਂ ਜਾਤ ਪਾਤ ਕਿਵੇਂ ਖਤਮ ਹੋ ਜੂ?
ਜਦੋਂ ਕਲਬ ਕਲਬ ਹਾਂ
ਨਹੀਂ ਹੋ।
ਜਾਤ ਪਾਤ ਦੇ ਚੱਕਰ ਦੇ ਵਿੱਚ ਤਾਂ ਗੁਰੂ ਘਰ ਇੰਨੇ ਬਣੇ ਆ।
ਮੈਂ ਫਿਰ ਗੁਰੂ ਸਾਹਿਬ ਨੂੰ ਲੈ ਆਇਆ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਵੋ।
ਸਭੈ ਏਕੈ ਪਹਿਚਾਨ।
ਹੂੰ
ਉਹ ਪਿੰਡ ਦੀ ਕੋਈ ਇੰਟਰਵਿਊ ਹੋ ਰਹੀ ਸੀ, ਮੈਂ ਵੀ ਦੇਖ ਰਿਹਾ ਸੀ, ਸਾਡੀ ਡਾਕਟਰ ਕੁੜੀ ਨੇ ਦਿਖਾਈ। ਕੁਲਵੰਤ ਸਿੰਘ ਜਿੱਦਣ ਮਰ ਗਿਆ, ਕਿਤੇ ਮਰਜ਼ੀ ਸ਼ਿਸ਼ਕਾਰ ਕਰ ਦਿਓ, ਸੱਤ ਸਿਵਿਆਂ ਦੀ ਲੋੜ ਨਹੀਂ। ਮੇਰੇ ਗੁਰੂ ਸਾਹਿਬ ਜਾਤ ਪਾਤ ਖਤਮ ਕਰਕੇ ਗਏ ਸੀ। Let's ਸਟਾਰਟ ਫਰੋਮ ਪੰਜ ਪਿਆਰੇ, ਜਦੋਂ ਅੰਮ੍ਰਿਤ ਛਕਾਇਆ
ਬਿਲਕੁਲ ਸਹੀ।
ਹੂੰ
ਬਿਲਕੁਲ ਸਹੀ।
ਉਦੋਂ ਕਿੱਥੇ ਸੀ ਕੁਲਵੰਤ ਸਿੰਘ ਧਾਲੀਵਾਲ, ਗਿੱਲ, ਬਰਾੜ, ਗਰੇਵਾਲ, ਬਈ ਸਿੱਧੂ? ਪੰਜ ਅੱਡ ਅੱਡ ਜਾਤਾਂ ਤੋਂ ਗੁਰੂ ਸਾਹਿਬ ਨੇ ਲਏ ਸੀਗੇ। ਕੋਈ ਸਾਊਥ ਇੰਡੀਆ ਤੋਂ ਆਇਆ, ਕੋਈ ਬਿਦਰ ਤੋਂ ਆਇਆ ਸੀਗਾ। ਠੀਕ ਹੈ, ਮੈਂ ਉਹਨਾਂ ਦੇ ਮੈਂ ਜਾਤ ਪਾਤ ਛੱਡ ਦਿੱਤੀ, ਪਰੰਤੂ ਤੁਸੀਂ ਨਹੀਂ ਛੱਡੀ। ਗੁਰੂ ਸਾਹਿਬ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਤੇ ਫਿਰ ਉਹਨਾਂ ਤੋਂ ਅੰਮ੍ਰਿਤ ਦੀ ਦਾਤ ਲਈ, ਜਾਤ ਪਾਤ ਖਤਮ ਹੋ ਗਈ, ਛੱਡ ਨਹੀਂ ਸਕਿਆ ਨਾ, ਫੇਲ ਹੋ ਗਏ ਨਾ, ਇੱਥੇ ਵੀ ਫੇਲ ਹੋ ਗਏ।
ਹੂੰ ਕੋਈ ਛੱਡ ਹੀ ਨਹੀਂ ਸਕਿਆ। ਹਾਂ।
ਚਲੋ ਗੁਰੂ ਸਾਹਿਬ ਦੀਆਂ ਜੋ ਸ਼ਹੀਦੀਆਂ ਹੋਈਆਂ, ਗੁਰੂ ਤੇਗ ਬਹਾਦਰ ਜੀ ਦਾ ਸੀਸ ਕੱਟਿਆ ਗਿਆ ਦਿੱਲੀ ਦੇ ਵਿੱਚ। ਮੈਨੂੰ ਇੱਕ ਅੰਗਰੇਜ਼ ਨੇ ਕਿਹਾ, ਕਹਿੰਦਾ ਯਾਰ ਦੁਨੀਆ 'ਚ ਐਸੀ ਸ਼ਹੀਦੀ ਨਹੀਂ ਹੋਈ।
ਹੂੰ
ਤੁਹਾਡੇ ਗੁਰੂ ਸਾਹਿਬ ਦਾ ਧੜ ਦਾ ਸ਼ਿਕਾਰ ਰਕਾਬਗੰਜ ਦਿੱਲੀ ਹੋਇਆ ਤੇ ਸੀਸ ਦਾ ਅਨੰਦਪੁਰ ਸਾਹਿਬ ਹੋਇਆ।
ਜੀ।
ਹੂੰ
ਇਹ ਪਹਿਲੀ ਗੱਲ ਤਾਂ ਅਸੀਂ ਉਹਨਾਂ ਦੀ ਸ਼ਹੀਦੀ ਨੂੰ ਵੀ ਰੋਲਤਾ। ਟਹਿਣਾ ਸਾਹਿਬ, ਧੜ ਦਾ ਸ਼ਿਕਾਰ ਰਕਾਬਗੰਜ 'ਚ ਹੋਇਆ, ਸੀਸ ਦਾ ਅਨੰਦਪੁਰ ਸਾਹਿਬ ਹੋਇਆ। ਤੇ ਸੀਸ ਕੌਣ ਲੈ ਕੇ ਆਇਆ ਸੀ ਵੀ ਬੋਲੋ? ਜਾਤ ਪਾਤ ਵਾਲੇ ਭਾਈ ਜੈਤਾ ਜੀ।
ਬਿਲਕੁਲ।
ਹੂੰ
ਭਾਈ ਜੈਤਾ, ਬਿਲਕੁਲ।
ਲੱਖੀ ਸ਼ਾਹ ਬੰਜਾਰਾ ਕੌਣ ਸੀ? ਬੰਜਾਰਾ ਪਾਰਲੀਮੈਂਟ ਦੇ ਨਾਲ ਹੈ ਦਿੱਲੀ, ਰਕਾਬਗੰਜ ਗੁਰਦੁਆਰਾ, ਸਭ ਤੋਂ ਮਹਿੰਗੀ ਜਗ੍ਹਾ ਸੀ, ਤੇ ਘਰ ਨੂੰ ਅੱਗ ਲਾਤੀ ਸੀ। ਕੀ ਅੱਜ ਸਿੱਖ ਲਾ ਲੂ ਆਪਦੀ ਕੋਠੀ ਨੂੰ ਜਲੰਧਰ ਚ ਅੱਗ?
ਨਾ।
ਨਾ।
ਫਿਰ ਕਿਉਂ ਸਾਡੇ ਸਾਡੇ ਵਰਗਿਆਂ ਨੂੰ ਬੇਵਕੂਫ ਬਣਾਉਂਦੇ ਆ? ਪੱਗ ਬੰਨ੍ਹ ਲਾ, ਜੇ ਕਰ ਲਾ, ਉਹ ਕਰ ਲਾ। ਆਪ ਤੁਸੀਂ ਕੀ ਕਰਦੇ ਆ? ਲੱਖੀ ਸ਼ਾਹ ਬੰਜਾਰੇ ਨੂੰ ਗੁਰੂ ਨੇ ਸਤਿਕਾਰ, ਕਹਿੰਦਾ ਨਹੀਂ ਮੈਂ ਕਰੂੰਗਾ।
ਹੂੰ
ਲੈ ਗਿਆ ਸੀ ਨਾ ਰੂੰ ਦੇ ਗੱਡੇ 'ਚ, ਬੰਜਾਰਾ ਸੀਗਾ, ਵਪਾਰੀ ਸੀ ਇੱਕ, ਘਰ ਨੂੰ ਅੱਗ ਲਾ ਦਿੱਤੀ।
ਹੂੰ
ਮੈਂ ਸਵਾਲ ਇਹ ਪੈਦਾ ਕਰਦਾ, ਸਾਡੇ ਦਸ ਗੁਰੂ ਸਾਹਿਬਾਨ ਨੇ ਇੱਥੇ ਪੰਜਾਬ ਦੀ ਧਰਤੀ ਤੇ ਸਾਰਾ ਪ੍ਰਚਾਰ ਕੀਤਾ, ਗੁਰੂ ਨਾਨਕ ਦੇਵ ਜੀ ਨੇ ਤੇ ਚਾਰ ਉਦਾਸੀਆਂ ਵੀ ਕੀਤੀਆਂ। ਕਸੀ ਗੁਰੂ ਦੀ ਗੱਲ ਵੀ ਮੰਨੀ ਹੈ ਇੱਕ? ਨਹੀਂ ਮੰਨੀ ਨਾ, ਫੇਲ ਹੈ।
ਨਹੀਂ ਮੰਨੀ।
ਮੇਰੇ ਕੋਲ ਕੋਈ ਨੰਬਰ ਦੇਣ ਨੂੰ ਤੁਹਾਡੇ ਕੋਲ ਹੈ ਨਹੀਂਗਾ।
ਬਿਲਕੁਲ ਫੇਲ ਆ। ਬਿਲਕੁਲ ਸਮਝਾਈ ਜਾਂਦੇ, ਤੇਰਾ ਫਰਜ਼ ਐ ਬਣਦਾ, ਤੂੰ ਐ ਕਰ ਲਾ, ਤੂੰ ਅਸਲ ਸਿੱਖ ਨਹੀਂ, ਤੇ ਕਰਦਾ ਕੋਈ ਹੈ ਨਹੀਂ।
ਹੂੰ ਆਪ ਕਰਦਾ ਨਹੀਂ।